wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਆਮ ਆਦਮੀ ਪਾਰਟੀ ਦੀ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦੇ ਵਿੱਚ ਜਿੱਤ ਤੋਂ ਬਾਅਦ ਪਾਰਟੀ ਦੇ ਦਫ਼ਤਰ ਦੇ ਵਿੱਚ ਜਸ਼ਨ ਦਾ ਮਾਹੌਲ ਹੈ। Punjab ਪ੍ਰਧਾਨ aman arora ਪਾਰਟੀ ਦਫ਼ਤਰ ਦੇ ਵਿੱਚ ਪਹੁੰਚੇ ਨੇ। ਬੇਹੱਦ ਭਾਵੁਕ ਪਲ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਮੀਡੀਆ ਦੇ ਨਾਲ ਮੁਖਾਤਿਬ ਵੀ ਹੋਏ ਨੇ ਤੇ ਨਾਲ ਦੀ ਨਾਲ ਉਮੀਦਵਾਰ ਸੰਜੀਵ ਅਰੋੜਾ ਦੇ ਨਾਲ ਗਲੇ ਮਿਲਦੇ ਹੋਏ ਵੀ ਨਜ਼ਰ ਆਏ ਨੇ aman arora. ਬੇਹੱਦ ਭਾਵੁਕ ਪਲ, ਪਾਰਟੀ ਦੇ ਵਿੱਚ ਢੋਲ ਨਗਾੜਿਆਂ ਦੇ ਨਾਲ ਖੁਸ਼ੀ ਮਨਾਈ ਜਾ ਰਹੀ ਹੈ ਤੇ ਮੀਡੀਆ ਦਾ ਵੀ ਜਮਾਵੜਾ ਹੈ ਪੂਰਾ। ਇਸ ਤੋਂ ਬਾਅਦ ਜਿੱਤ ਦਾ ਜਸ਼ਨ ਜਿਹੜਾ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ, ਜਿੱਤ ਦਾ ਰੋਡ ਸ਼ੋਅ ਕੱਢਿਆ ਜਾ ਰਿਹਾ। ਪਾਰਟੀ ਦਫ਼ਤਰ ਦੇ ਬਾਹਰ ਮੌਜੂਦ ਨੇ ਪਾਰਟੀ ਪ੍ਰਧਾਨ aman arora, ਉਮੀਦਵਾਰ ਸੰਜੀਵ ਅਰੋੜਾ, ਜਿਹੜੇ ਕਿ ਹੁਣ ਵਿਧਾਇਕ ਬਣ ਚੁੱਕੇ ਨੇ, ਐਮਐਲਏ ਬਣ ਚੁੱਕੇ ਨੇ ਤੇ ਸੰਭਾਵੀ ਤੌਰ ਤੇ aman arora ਵੱਲੋਂ ਗੱਲਬਾਤ ਕੀਤੀ ਗਈ ਹੈ। ਉਹਨਾਂ ਕਿਹਾ ਕਿ ਜ਼ਰੂਰ ਜਿਹੜਾ ਵਾਅਦਾ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀਤਾ ਸੀ, ਜਿਹੜੀ ਗੱਲ ਉਹਨਾਂ ਨੇ ਕਹੀ ਸੀ, ਉਸ ਤੇ ਪੂਰੇ ਉਤਰਾਂਗੇ ਅਤੇ ਕਿਤੇ ਨਾ ਕਿਤੇ aman arora ਸੰਕੇਤ ਦਿੰਦੇ ਹੋਏ ਨਜ਼ਰ ਆਏ ਨੇ ਕਿ ਸੰਜੀਵ ਅਰੋੜਾ ਨੂੰ ਮੰਤਰੀ ਬਣਾਇਆ ਜਾਵੇਗਾ। ਇਸ ਦੇ ਨਾਲ ਨਾਲ aman arora ਨੇ ਹੋਰ ਵੀ ਇੱਕ ਵੱਡੀ ਗੱਲ ਕਹੀ ਹੈ। ਉਹਨਾਂ ਕਿਹਾ ਹੈ ਕਿ ਪਾਰਟੀ ਦਾ ਗ੍ਰਾਫ ਉੱਚਾ ਉੱਠਿਆ ਹੈ, ਨਾ ਸਿਰਫ Punjab ਬਲਕਿ ਗੁਜਰਾਤ ਦੇ ਵਿੱਚ ਵੀ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਸਤਾਰਾਂ ਹਜ਼ਾਰ ਦੇ ਫਰਕ ਦੇ ਨਾਲ ਆਮ ਆਦਮੀ ਪਾਰਟੀ ਵੱਲੋਂ ਜਿੱਤ ਦਰਜ ਕੀਤੀ ਗਈ ਹੈ। ਇਸ ਜਿੱਤ ਨੂੰ aman arora ਨੇ Punjab ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦਾ ਸੈਮੀ ਫਾਈਨਲ ਵੀ ਕਿਹਾ। ਉਹਨਾਂ ਕਿਹਾ ਕਿ ਜਿਸ ਤਰ੍ਹਾਂ ਇਹ ਜਿੱਤ ਹੋਈ ਹੈ, ਉਸੇ ਤਰ੍ਹਾਂ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਪਾਰਟੀ ਹੈ ਜਿਹੜੀ ਵੱਡੇ ਪੱਧਰ ਤੇ Punjab ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਜਿੱਤੇਗੀ। ਸੋ ਪਾਰਟੀ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ, ਜਿੱਤ ਤੋਂ ਬਾਅਦ ਕਿਸ ਤਰ੍ਹਾਂ ਰੋਡ ਸ਼ੋਅ ਕੱਢਿਆ ਗਿਆ aman arora ਦੇ ਵੱਲੋਂ, ਨਾਲ ਉਹਨਾਂ ਦੇ ਉਮੀਦਵਾਰ ਸੰਜੀਵ ਅਰੋੜਾ ਜਿਹੜੇ ਕਿ ਹੁਣ ਜੇਤੂ ਉਮੀਦਵਾਰ ਨੇ, ਉਹ ਵੀ ਨਾਲ ਸਨ। ਤਰੁਣਪ੍ਰੀਤ ਸੋਂਦ ਅਤੇ ਪਾਰਟੀ ਦੇ ਹੋਰ ਵੱਡੇ ਆਗੂ ਇਸ ਜਿੱਤ ਦੇ ਰੋਡ ਸ਼ੋਅ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਭਾਵੁਕ ਹੋ ਕੇ ਸੰਜੀਵ ਅਰੋੜਾ aman arora ਦੇ ਨਾਲ ਗਲੇ ਮਿਲਦੇ ਹੋਏ ਵੀ ਨਜ਼ਰ ਆ ਰਹੇ ਨੇ। ਸੋ ਪਾਰਟੀ ਦੇ ਵਿੱਚ ਕੁੱਲ ਮਿਲਾ ਕੇ ਖੁਸ਼ੀ ਦਾ ਮਾਹੌਲ ਹੈ, ਲੱਡੂ ਵੰਡੇ ਜਾ ਰਹੇ ਨੇ, ਪਾਰਟੀ ਦੇ ਵਰਕਰ ਵੀ ਖੁਸ਼ ਨੇ। aman arora ਨੇ ਆਪਣੀ ਇਸ ਮੀਡੀਆ ਦੇ ਨਾਲ ਮੁਖਾਤਬ ਹੁੰਦਿਆਂ ਕਿਹਾ ਹੈ ਕਿ ਇਹਦਾ ਸਾਰਾ ਸਿਹਰਾ ਜਿਹੜਾ ਇਸ ਜਿੱਤ ਦਾ ਉਹ ਪਾਰਟੀ ਦੇ ਵਰਕਰਾਂ ਅਤੇ ਪਾਰਟੀ ਦੇ ਸਥਾਨਕ ਆਗੂਆਂ ਨੂੰ ਜਾਂਦਾ ਹੈ, ਜਿਨ੍ਹਾਂ ਨੇ ਖੂਬ ਮਿਹਨਤ ਕੀਤੀ, ਅਤੇ ਇਸ ਦਾ ਸਿਹਰਾ ਜਿਹੜਾ ਹੈ ਪਾਰਟੀ ਦੇ ਉਮੀਦਵਾਰ ਖੁਦ ਸੰਜੀਵ ਅਰੋੜਾ ਨੂੰ ਜਾਂਦਾ ਹੈ, ਜਿਨ੍ਹਾਂ ਦੀ ਛਵੀ ਕਰਕੇ ਇਹ ਵੱਡੀ ਜਿੱਤ ਹੋਈ ਹੈ। ਸੋ ਪਾਰਟੀ ਦੇ ਵਿੱਚ ਖੁਸ਼ੀ ਹੈ। aman arora ਨੇ ਵੀ ਆਪਣੀ ਇਸ ਖੁਸ਼ੀ ਦਾ ਇਜ਼ਹਾਰ ਮੀਡੀਆ ਦੇ ਨਾਲ ਮੁਖਾਤਿਬ ਹੋ ਕੇ ਕੀਤਾ। ਫਿਲਹਾਲ ਆਮ ਆਦਮੀ ਪਾਰਟੀ ਦੇ ਵੱਲੋਂ ਲੁਧਿਆਣਾ ਪੱਛਮੀ ਹਲਕੇ ਦੇ ਵਿੱਚ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ।
ਦਿਨ ਰਾਤ ਲੁਧਿਆਣਾ ਵੈਸਟ ਦੇ ਵੋਟਰਸ ਨੇ ਇਹਨੂੰ ਆਪਦੀ ਵਕਾਰ ਦੀ ਲੜਾਈ ਸਮਝ ਕੇ ਸਾਡਾ ਸਾਥ ਦਿੱਤਾ ਹੈ। ਉਹਨਾਂ ਸਾਰਿਆਂ ਦਾ ਧੰਨਵਾਦ ਹੈ। ਸਾਰਾ ਕ੍ਰੈਡਿਟ ਹੈ ਜਿਹੜਾ ਉਹਨਾਂ ਨੂੰ ਜਾਂਦਾ ਔਰ ਮੈਂ ਸਮਝਦਾ ਕਿ ਇਹ ਸੈਮੀਫਾਈਨਲ ਸੀ ਦੋ ਹਜ਼ਾਰ ਸਤਾਈ ਦਾ ਤੇ ਇਸ ਤੋਂ ਬਾਅਦ ਫਾਈਨਲ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਵੱਡੇ ਪੱਧਰ ਦੇ ਉੱਪਰ ਜਿੱਤੇਗੀ। ਇਹਦੇ ਨਾਲ ਨਾਲ ਇੱਕ ਹੋਰ ਵੱਡੀ ਗੱਲ, ਕੱਲੇ Punjab ਦੇ ਵਿੱਚ ਹੀ ਨਹੀਂ, ਗੁਜਰਾਤ ਦੇ ਵਿੱਚ ਜਿਸ ਤਰੀਕੇ ਦੇ ਨਾਲ ਜਿੱਥੇ ਪਿਛਲੇ ਤਕਰੀਬਨ ਅਠਾਈ ਤੀਹ ਸਾਲਾਂ ਤੋਂ BJP ਦਾ ਰਾਜ ਹੈ, ਉੱਥੇ ਸਾਡੇ ਕੈਂਡੀਡੇਟ ਦਾ ਸਾਢੇ ਸਤਾਰਾਂ ਅਠਾਰਾਂ ਹਜ਼ਾਰ ਦੇ ਲੀਡ ਦੇ ਉੱਪਰ ਜਿੱਤਣਾ ਇਹ ਦਰਸਾਉਂਦਾ ਕਿ ਕਿਸ ਤ- ਤਰੀਕੇ ਦੇ ਨਾਲ ਕਿਸ ਪਾਸੇ ਵੱਲ ਦੀ ਫਿਜ਼ਾ ਜਿਹੜੀ ਅੱਜ ਉਹ ਦੇਸ਼ ਦੇ ਵਿੱਚ ਚੱਲ ਰਹੀ ਹੈ ਔਰ ਇੱਕੋ ਹੀ ਫਿਜ਼ਾ ਚੱਲ ਰਹੀ ਹੈ। ਲੋਕ ਅੱਜ ਮੁਲਕ ਦੇ ਸਮਝੀ ਖੜੇ ਨੇ ਕਿ ਜੇ BJP ਨੂੰ ਔਰ ਬਾਕੀ ਪਾਰਟੀਆਂ ਨੂੰ, ਕਾਂਗਰਸ ਵਗੈਰਾ ਨੂੰ ਜੇ ਕੋਈ ਕੰਪੀਟ ਕਰ ਸਕਦਾ ਹੈ, ਜਿੱਤ ਦ- ਅਹ ਦਰਜ ਕਰ ਸਕਦਾ, ਉਹਨਾਂ ਦੇ ਉੱਪਰ ਤਾਂ ਸਿਰਫ ਔਰ ਸਿਰਫ ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ ਹੈ।
ਅਮਨ ਜੀ, ਮੰਤਰੀ ਬਣਾਇਆ ਜਾਏਗਾ ਹੁਣ ਸੰਜੀਵ ਅਰੋੜਾ?
ਡੈਫੀਨੇਟ ਡੈਫੀਨੇਟਲੀ ਜੀ, ਜਿਹੜੀ ਗੱਲ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਮਾਨ ਸਾਹਿਬ ਆਪਦੇ ਮੂੰਹੋਂ ਪਬਲਿਕਲੀ ਅਨਾਉਂਸ ਕਰ ਅ, ਚੁੱਕੇ, ਉਹ ਸੌ ਪਰਸੈਂਟ ਉਹ ਪੂਰੀ ਹੋਏਗੀ।
ਕਿਹੜਾ ਹੋ ਸਕਦਾ ਕੋਈ?
ਇਹਦਾ ਫੈਸਲਾ ਤਾਂ ਅਰਵਿੰਦ ਜੀ ਨੇ ਔਰ ਮਾਨ ਸਾਹਿਬ ਨੇ ਕਰਨਾ ਜੀ। ਇਹ ਤੁਸੀਂ ਗਲਤ ਬੰਦੇ ਨੂੰ ਸਵਾਲ ਕਰ ਰਹੇ ਹੋ, ਇਹਦਾ ਫੈਸਲਾ ਉਹ ਕਰਨਗੇ।
ਇੱਕ ਇੱਕ ਅਮਨ ਜੀ, ਫੀਡਬੈਕ ਮੰਨ ਸਕਦੇ ਇਸ ਨੂੰ ਤਿੰਨ ਸਾਲ ਦੀ, ਕਿਉਂਕਿ ਵਿਰੋਧੀ ਭੰਡਦੇ ਸੀ, ਵਿਰੋਧੀ ਕਹਿੰਦੇ ਤਿੰਨ ਸਾਲ ਕੰਮ ਨਹੀਂ ਕੀਤਾ, ਲੋਕਾਂ ਨੇ ਅੱਜ ਫੀਡਬੈਕ ਦਿੱਤੀ।
ਜੇ ਬਸ ਫਿਰ ਹੁਣ ਮੈਨੂੰ ਲੱਗਦਾ ਉਹਨਾਂ ਨੂੰ ਲੋਕਾਂ ਨੇ ਹੀ ਜਵਾਬ ਦੇ ਦਿੱਤਾ, ਮੇਰੇ ਜਵਾਬ ਦੇਣ ਦੀ ਲੋੜ ਹੀ ਨਹੀਂ ਰਹੀ।